ਕਾਂਗਰਸ ਤੇ aam aadmi party ਦੀ ਰਾਜਨੀਤੀ ਦੀ ਅੰਮ੍ਰਿਤਸਰ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਕੀ ਕੀ ਖੇਲਾ ਖੇਡਿਆ ਗਿਆ ਸਾਰਿਆਂ ਨੂੰ ਪਤਾ ਹੈ। ਛੋਟੀ ਜਿਹੀ ਗਿਣਤੀ ਦੇ ਵਿੱਚ ਵੀ ਕਿਵੇਂ ਮੇਅਰ ਬਹੁਮਤ ਦੇ ਨਾਲ ਬਣ ਜਾਂਦਾ, ਉਹ ਬਣਾ ਲਿਆ ਆਮ ਆਦਮੀ ਪਾਰਟੀ ਨੇ, ਕਹਿੰਦੇ ਇਹੀ ਸਾਡਾ ਪੱਕਾ ਹੈ। ਕਾਂਗਰਸ ਨੇ ਚੈਲੰਜ ਕੀਤਾ, ਕੁਝ ਕਾਰਨਾਂ ਕਰਕੇ ਖਾਰਜ ਹੋ ਜਾਂਦੀ ਹੈ ਪਟੀਸ਼ਨ। ਫਿਰ ਚੰਡੀਗੜ੍ਹ ਮਸਲਾ ਆਇਆ ਕਿ ਹੁਣ ਇੱਥੇ ਵੀ ਮੇਅਰ ਦੀ ਤਾਂ ਚੋਣ ਹੋਣੀ ਹੈ, ਇੱਥੇ ਇਕੱਠੇ ਹੋਈਏ ਕਿ ਨਾ ਹੋਈਏ। ਪੰਜਾਬ ਦੀ ਲੀਡਰਸ਼ਿਪ ਉੱਧਰੋਂ ਸਤਾਈ ਹੋਈ ਸੀ ਅੰਮ੍ਰਿਤਸਰੋਂ, ਉਹ ਕਹਿੰਦੀ ਅਸੀਂ ਹਾਈ ਕਮਾਂਡ ਨੂੰ ਕਵਾਂਗੇ ਕਿ ਇਹਨਾਂ ਨਾਲ ਰਾਹ ਰੱਖਣ ਦਾ, ਰਿਸ਼ਤਾ ਰੱਖਣ ਦਾ ਕੋਈ ਫਾਇਦਾ ਨਹੀਂ।
ਦੇਖੋ, ਜੇ ਕਾਂਗਰਸ ਪਾਰਟੀ ਦੇ ਵਿੱਚ ਅਣਖ ਹੁੰਦੀ, ਜੇ ਸੋਨੀਆ ਗਾਂਧੀ ਦੇ ਵਿੱਚ ਅਣਖ ਹੁੰਦੀ, ਜੇ rahul Gandhi ਦੇ ਵਿੱਚ ਅਣਖ ਹੁੰਦੀ, ਪ੍ਰਿਯੰਕਾ ਗਾਂਧੀ ਦੇ ਵਿੱਚ ਅਣਖ ਹੁੰਦੀ, ਖੜਗੇ ਸਾਹਿਬ ਦੇ ਵਿੱਚ ਅਣਖ ਹੁੰਦੀ, ਤੇ ਉਹਨਾਂ ਨੂੰ ਉੱਦਣ ਹੀ ਗੱਠਜੋੜ ਤੋੜ ਲੈਣਾ ਚਾਹੀਦਾ ਸੀ ਜਿੱਦਣ ਉਹਨਾਂ ਨੇ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬੇਈਮਾਨਾਂ ਦੇ ਨਾਮ ਦੇ ਵਿੱਚ ਰਾਹੁਲ ਗਾਂਧੀ ਦੀ ਫੋਟੋ ਲਾਈ ਸੀ। ਬੇਅਣਖੀ ਕਾਂਗਰਸ ਕਹਿ ਸਕਦੇ ਹਾਂ ਕਿ ਉਹ ਬੰਦਾ ਜਿਹੜਾ ਤੁਹਾਡੀ ਕੁੱਛੜ ਬਹਿ ਕੇ ਤੁਹਾਨੂੰ ਛਿੱਤਰ ਮਾਰ ਰਿਹਾ, ਤੁਹਾਨੂੰ ਬੇਈਮਾਨ ਦੱਸ ਰਿਹਾ, ਤੁਹਾਡੀ ਦਾੜ੍ਹੀ ਪੁੱਟ ਰਿਹਾ, ਤੁਸੀਂ ਉਹਨੂੰ ਕਹਿੰਦੇ ਕਿ ਹਿੰਮਤ ਆ ਗਈ ਤੇ ਗੱਠਜੋੜ ਤੋੜ। ਉਹਦੀ ਹਿੰਮਤ ਹੈਗੀ ਸੀ ਕਿ ਤੁਹਾਨੂੰ ਬੇਈਮਾਨ ਕਾ ਸਾਬਤ ਕਰ ਦਿੱਤਾ ਤੇ ਤੁਸੀਂ ਫਿਰ ਵੀ ਉਹਨੂੰ ਕੁੱਛੜ ਚੁੱਕ ਕੇ ਬੈਠੇ ਹੋ। ਇਹਦਾ ਮਤਲਬ ਕਾਂਗਰਸ ਪਾਰਟੀ 'ਚ ਅਣਖ ਹੈ ਨਹੀਂ। ਹੁਣ ਉੱਥੇ ਤੁਹਾਡੇ ਕੋਲ ਅੰਮ੍ਰਿਤਸਰ ਦੇ ਵਿੱਚ ਖੋਲੀ ਮੇਅਰ ਖੋਲੀ ਤੇਈ ਚੌਵੀ ਕੌਂਸਲਰ ਦੇ ਨਾਲ, ਕਿਉਂਕਿ ਪੁਲਿਸ ਦਾ ਜ਼ੋਰ ਸੀ, ਪ੍ਰਸ਼ਾਸਨ ਦਾ ਜ਼ੋਰ ਸੀ, ਤੁਹਾਡਾ ਮੇਅਰ ਨਹੀਂ ਬਣਿਆ। ਤੁਸੀਂ ਹਾਈ ਕੋਰਟ ਆਇਆ, ਹਾਈ ਕੋਰਟ ਕਹਿੰਦੀ ਪਹਿਲਾਂ ਸਟੇਟ ਇਲੈਕਸ਼ਨ ਕਮਿਸ਼ਨ ਕੋਲ ਜਾਓ। ਜੇ ਸਟੇਟ ਇਲੈਕਸ਼ਨ ਕਮਿਸ਼ਨ ਨਹੀਂ ਨਿਰਪੱਖਤਾ ਦੇ ਨਾਲ ਜਾਂ ਪਾਰਦਰਸ਼ਤਾ ਦੇ ਨਾਲ ਕਾਰਵਾਈ ਕਰਦਾ, ਫਿਰ ਹਾਈ ਕੋਰਟ 'ਚ ਵੀ ਚਲੇ ਜਾਣਗੇ। ਪਰ ਸਵਾਲ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਉਹ ਦੁਖੀ ਹੋ ਗਏ ਨੇ। ਉਹਨਾਂ ਰਾਤ ਧਰਨਾ ਵੀ ਦਿੱਤਾ, ਕੋਈ ਸੁਣਵਾਈ ਨਹੀਂ, ਗਵਰਨਰ ਸਾਹਿਬ ਨੂੰ ਵੀ ਮੰਗ ਪੱਤਰ ਦੇ ਦਿੱਤਾ, ਇੱਕ ਸਿੰਬੋਲਿਕ ਪ੍ਰੋਟੈਸਟ ਆ। ਹਾਈ ਕੋਰਟ ਗਏ, ਹਾਈ ਕੋਰਟ ਕਹਿੰਦੇ ਪਹਿਲਾਂ ਕੰਸਰਨ ਅਥਾਰਟੀ ਕੋਲ ਜਾਓ। ਹੁਣ ਦਿੱਲੀ ਤੁਹਾਨੂੰ ਜਲੀਲ ਕੀਤਾ, ਅੰਮ੍ਰਿਤਸਰ ਤੁਹਾਨੂੰ ਜਲੀਲ ਕੀਤਾ, ਤੇ ਚੰਡੀਗੜ੍ਹ ਕਿਹੜੇ ਤੁਸੀਂ ਵੜੇਵੇਂ ਲੱਭਣੇ ਹੈਗੇ ਆ ਕਿ ਤੁਸੀਂ ਇੱਥੇ ਸਾਂਝਾ ਮੇਅਰ ਬਣਾ ਰਹੇ ਹੋ? ਤੋੜ ਦਿਓ ਗੱਠਜੋੜ।
ਪੰਜਾਬ ਵਾਲੇ ਲੀਡਰਾਂ ਨੇ ਤਾਂ ਕਿਹਾ, ਕਹਿੰਦੇ ਅਸੀਂ ਨਹੀਂ ਮੰਨਦੇ, ਇਹਨਾਂ ਨਾਲ ਤਾਂ ਰਿਸ਼ਤਾ ਰੱਖਣ ਦਾ ਹੀ ਫਾਇਦਾ ਨਹੀਂ।
ਹਾਂ, ਫਿਰ ਗੱਲ ਤੇ ਇਹ ਕਿ ਫੈਸਲਾ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਥੋੜ੍ਹਾ ਕਰਨਾ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਥੋੜ੍ਹਾ ਕਰਨਾ, ਫੈਸਲਾ ਤੇ ਰਾਹੁਲ ਗਾਂਧੀ ਨੇ ਕਰਨਾ। ਜਿਹੜੇ ਲੋਕ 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 ਗੱਠਜੋੜ 'ਚ ਬੈਠ ਕੇ ਉਹਨਾਂ ਨੂੰ ਬੇਈਮਾਨ ਦੱਸ ਰਹੇ, ਉਹਨਾਂ ਨਾਲ ਜੱਫੀਆਂ ਪਾ ਰਹੇ ਨੇ। ਹੁਣ ਉਹਨਾਂ ਦੀ ਦਿੱਲੀ ਦੀ ਮਜਬੂਰੀ ਹੋਣੀ ਨਾ ਕਿ ਦਿੱਲੀ ਬੀਜੇਪੀ ਨਾ ਆਵੇ, ਪਰ ਇੱਧਰ ਰਾਹੁਲ ਰਾਹੁਲ ਗਾਂਧੀ ਦੀ ਦਾੜ੍ਹੀ ਪੁੱਟੀ ਜਾ ਰਹੀ ਹੈਗੀ ਹੈ, ਕੁੱਛੜ ਬੈਠ ਗਏ ਆਮ ਆਦਮੀ ਪਾਰਟੀ ਵਾਲੇ। ਹੁਣ ਕੱਲ੍ਹ ਇੱਥੇ ਨਗਰ ਨਿਗਮ ਦੀ ਚੋਣ ਆ, ਗੱਠਜੋੜ ਸਾਂਝਾ ਮੇਅਰ ਵਾਸਤੇ, ਮੇਅਰ ਬਣੂਗਾ ਆਮ ਆਦਮੀ ਪਾਰਟੀ ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣੂ ਕਾਂਗਰਸ ਪਾਰਟੀ ਦਾ। ਹੁਣ ਇੱਕ ਪਾਸੇ ਤੁਹਾਨੂੰ ਜਲੀਲ ਕਰ ਰਹੇ ਕਾਂਗਰਸ ਵਾਲੇ, ਹੁਣ ਮਨੀਸ਼ ਤਿਵਾੜੀ ਸਾਹਿਬ ਨੂੰ ਵੀ ਚਾਹੀਦਾ ਕਿ ਤੁਹਾਡਾ ਜਿਹੜਾ ਲੀਡਰ ਆ ਉਹਨੂੰ ਬੇਈਮਾਨ ਦੱਸ ਰਹੇ, ਤੁਸੀਂ ਇੱਥੇ ਗੱਠਜੋੜ ਕਰਕੇ ਬੈਠੇ ਹੋ।
ਹਾਲਾਂਕਿ ਦਿੱਲੀ ਗੱਠਜੋੜ ਤੁਹਾਡਾ ਟੁੱਟ ਗਿਆ, aam aadmi party ਵੱਖ ਚੋਣ ਲੜੀ ਆ, ਕਾਂਗਰਸ ਵੱਖ ਲੜੀ ਆ, ਬੀਜੇਪੀ ਵੱਖ ਲੜੀ ਆ, ਤੇ ਫਿਰ ਚੰਡੀਗੜ੍ਹ ਗੱਠਜੋੜ ਕਿਉਂ? ਹਰਿਆਣੇ 'ਚ ਤੁਹਾਡਾ ਗੱਠਜੋੜ ਨਹੀਂ ਹੋਇਆ ਇਹਨਾਂ ਵਿਧਾਨ ਸਭਾ ਚੋਣਾਂ 'ਚ, ਲੋਕ ਸਭਾ 'ਚ ਪੰਜਾਬ 'ਚ ਨਹੀਂ ਗੱਠਜੋੜ ਹੋਇਆ, ਚੰਡੀਗੜ੍ਹ ਹੋ ਗਿਆ। ਇਹਦਾ ਕੀ ਮਤਲਬ? ਇਹਦਾ ਮਤਲਬ ਹੈ ਕਿ ਕਾਂਗਰਸ ਬਹੁਤ ਹਲਕੇ ਲੈਵਲ ਦੀ ਪਾਰਟੀ ਹੈਗੀ, ਬੇਅਣਖੀ ਹੈਗੀ ਕਿ ਤੁਹਾਨੂੰ ਗਾਲਾਂ ਵੀ ਕੱਢ ਰਹੇ ਹੈਗੇ ਨੇ। ਤੁਸੀਂ ਆਪਣੇ ਆਪ 'ਚ ਕਹਿੰਦੇ ਹੋ ਕਿ ਅਸੀਂ ਇੱਕ ਵਾਈਡ ਦੇਖ ਕੇ ਏਰੀਆ ਦੇਖ ਰਹੇ ਹਾਂ, ਅਸੀਂ ਵੱਡਾ ਨਜ਼ਰੀਆ ਦੇਖ ਰਹੇ ਹਾਂ, ਵੱਡਾ ਦਿਲ ਦਿਖਾ ਰਹੇ ਕਿ ਬੀਜੇਪੀ ਨਾ ਆਵੇ। ਬੀਜੇਪੀ ਨੂੰ ਫਿਲਹਾਲ ਕੋਈ ਨਹੀਂ ਰੋਕ ਸਕਦਾ ਹੈਗਾ। ਜਿਹੋ ਜਿਹੇ ਤੁਹਾਡੇ ਲੱਛਣ ਨੇ ਕਾਂਗਰਸ ਪਾਰਟੀ ਦੇ, ਬੀਜੇਪੀ ਦੇ ਨੇੜੇ ਤੇੜੇ ਵੀ ਨਹੀਂ ਤੁਸੀਂ ਪਹੁੰਚ ਸਕਦੇ ਹੈਗੇ, ਕਿਉਂਕਿ ਜਿੱਥੋਂ ਤੁਸੀਂ ਤੁਹਾਡੀ ਸੋਚ ਖਤਮ ਹੁੰਦੀ ਹੈ ਉੱਥੇ ਰਾਹੁਲ ਗਾਂਧੀ, narendra modi ਸਾਹਿਬ ਤੇ ਅਮਿਤ ਸ਼ਾਹ ਸਾਹਿਬ ਦੀ ਸੋਚ ਸ਼ੁਰੂ ਹੁੰਦੀ ਹੈ। ਤੁਸੀਂ ਤਾਂ ਉੱਥੋਂ ਤੱਕ ਪਹੁੰਚ ਵੀ ਨਹੀਂ ਸਕਦੇ, ਕਿਉਂਕਿ ਤੁਹਾਡੀ ਹੈਗੀ ਹੈ ਬਾਪੂ ਦੀ ਪਾਰਟੀ, ਤੁਹਾਡੀ ਹੈਗੀ ਪਰਿਵਾਰ ਦੀ ਪਾਰਟੀ, ਉੱਥੇ ਹੈਗੀ ਹੈ ਸੰਗਠਨ ਦੀ ਪਾਰਟੀ, ਲੋਕਾਂ ਦੀ ਪਾਰਟੀ, ਤੁਹਾਡੇ ਟੱਬਰਾਂ ਦੀ ਪਾਰਟੀ ਆ ਕਿ ਇੱਕ ਨੂੰ ਕੱਢ ਦਿੱਤਾ ਉਹ ਨਾਰਾਜ਼ ਹੋ ਜਾਂਦਾ, ਨਵੀਂ ਪਾਰਟੀ ਬਣਾ ਲੈਂਦਾ। ਬੀਜੇਪੀ 'ਚ ਤੇ ਕੋਈ ਇੱਦਾਂ ਦਾ ਰੌਲਾ ਨਹੀਂ ਹੈ, ਕਿਉਂਕਿ ਜਿਹੜੇ ਲੋਕ ਪਾਰਟੀ ਪ੍ਰਤੀ ਵਫਾਦਾਰ ਉਹ ਪਾਰਟੀਆਂ ਕਾਮਯਾਬ ਆ। ਤੁਹਾਡੇ ਪਾਰਟੀ ਪ੍ਰਤੀ ਵਫਾਦਾਰ ਨਹੀਂ ਕਾਂਗਰਸ।
ਕਾਂਗਰਸ ਪਾਰਟੀ
ਕਾਂਗਰਸ ਦੇ ਖੂਨ ਦੇ ਵਿੱਚ ਵਫਾਦਾਰੀ ਖਤਮ ਹੋ ਗਈ ਆ ਪਾਰਟੀ ਪ੍ਰਤੀ।
ਸਭ ਤੋਂ ਵੱਡੀ ਕਮਜ਼ੋਰੀ ਕਾਂਗਰਸ 'ਚ ਇੱਕ ਇਹ ਵੀ ਨਜ਼ਰ ਆਉਂਦੀ ਹੈ ਨਾ, ਜੇ ਅੰਮ੍ਰਿਤਸਰ ਵੀ ਜ਼ੋਰ ਲੱਗਿਆ ਸੀ ਤੇ ਉਹ ਵੀ ਇੱਕ ਪੋਲ ਵੱਡੇ ਪੋਲੀਟੀਸ਼ੀਅਨ ਦੇ ਪੁੱਤਰ ਨੂੰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਅੱਗੇ ਲਾਉਣ ਦੀ ਗੱਲ ਸੀ ਨਾ, ਉਹਨਾਂ ਨੂੰ ਮੇਅਰ ਬਣਾਉਣਾ ਚਾਹੁੰਦੇ ਸੀ। ਹਰ ਥਾਂ ਦੇ ਉੱਤੇ ਇਸ ਤਰ੍ਹਾਂ ਹੁੰਦਾ।
ਇਸ
aam aadmi party ਨੂੰ ਤਾਂ ਕਹਿੰਦੇ ਆ ਦਰੀਆਂ ਵਿਛਾਉਣ ਵਾਲਿਆਂ ਨਾਲ ਮਜ਼ਾਕ ਹੋ ਗਿਆ, ਵੱਡਿਆਂ ਨੂੰ ਟਿਕਟਾਂ ਦੇ ਦਿੱਤੀਆਂ, ਤੇ ਆਪਦੀ ਪਾਰਟੀ 'ਚ ਵੀ ਤੇ ਆਹੀ।
ਇਸੇ ਕਰਕੇ ਕਾਂਗਰਸ ਖਤਮ ਹੋਈ ਨਾ ਕਿ ਟੱਬਰਾਂ ਚੋਂ ਬਾਹਰ ਨਹੀਂ ਨਿਕਲੀ। ਇਸ ਟਾਈਮ ਜਿੰਨੇ ਵੀ ਪੰਜਾਬ ਕਾਂਗਰਸ ਦੇ ਲੀਡਰ ਨੇ ਉਹ ਸਾਰਿਆਂ ਦੇ ਦਾਦਿਆਂ ਤੋਂ ਸ਼ੁਰੂ ਹੋਈ ਆ। ਦਾਦੇ ਆ ਗਏ, ਫਿਰ ਪਿਓ ਆ ਗਏ, ਫਿਰ ਉਹ ਆਪ ਆ ਗਏ, ਫਿਰ ਮੁੰਡੇ ਆ ਗਏ, ਫਿਰ ਨੌਵਾਂ ਆ ਗਈਆਂ, ਫਿਰ ਧੀਆਂ ਆ ਗਈਆਂ, ਫਿਰ ਕੁੜੀਆਂ ਆ ਗਈਆਂ, ਉਹ ਹੋ ਗਿਆ ਨਾ ਟੱਬਰ। ਹੁਣ ਉੱਥੇ ਜਿੱਦਾਂ ਰਾਈਟ ਬਣਦਾ ਸੀ, ਜਿਹੜਾ ਚਾਰ ਵਾਰਾ ਕੌਂਸਲਰ ਰਿਹਾ ਉਹਨੂੰ ਉਹਦੇ ਵੱਲੇ ਕੋਈ ਨਹੀਂ, ਤੇ ਉੱਥੇ ਓਮ ਪ੍ਰਕਾਸ਼ ਸੋਨੀ ਉਹਦੇ ਭਤੀਜੇ ਨੂੰ ਬਣਾਉਣਾ ਸਾਰੇ ਜਣੇ ਉੱਧਰ, ਕਿਉਂਕਿ ਪੈਸਾ ਵੀ ਇੱਕ ਸਭ ਤੋਂ ਵੱਡਾ ਇਸ ਟਾਈਮ ਯਾਰ ਕੀ ਹੈਗਾ ਪੈਸਾ, ਹਨਾ, ਰੁਪਈਆ ਹੀ ਕਹਿੰਦੇ ਭਣਵਈਆ। ਹੁਣ ਇਸ ਕਰਕੇ ਉਹ ਸੋਨੀ ਸਾਹਿਬ ਦਾ ਜ਼ਿਆਦਾ ਜ਼ੋਰ, ਕਿਉਂਕਿ ਸੋਨੀ ਸਾਹਿਬ ਉੱਥੋਂ ਪੰਜ ਦਫਾ ਐਮ ਐਲ ਏ ਰਹਿ ਚੁੱਕੇ ਨੇ, ਉਹਨਾਂ ਵੀ ਆਪਣਾ ਕੌਂਸਲਰ ਤੋਂ ਸਫ਼ਰ ਸ਼ੁਰੂ ਕੀਤਾ ਹੈ। ਕਾਂਗਰਸ ਦੀ ਆਪਸੀ ਲੜਾਈ, ਆਪਸੀ ਖਿੱਚੋਤਾਣ ਦੇ ਕਰਕੇ ਹੀ aam aadmi party ਨੂੰ ਮੌਕਾ ਮਿਲ ਗਿਆ। ਇਹਨਾਂ ਕੋ ਹੱਥ 'ਚ ਪਈ ਰੋਟੀ ਬੁਰਕੀ ਨਾ, ਬੁਰਕੀ ਖੋਹ ਕੇ ਅਮਨ ਅਰੋੜਾ ਹੋਣੀ ਲੈ ਗਏ ਪੁਲਿਸ ਦੇ ਜ਼ੋਰ ਦੇ ਨਾਲ ਤੇ ਸਿਸਟਮ ਦੇ ਜ਼ੋਰ ਦੇ ਨਾਲ। ਇਹ ਵਿਚਾਰੇ ਹੱਥ ਮਲਦੇ ਰਹੇ ਇੱਥੇ, ਅੱਧੀ ਅੱਧੀ ਰਾਤ ਵੈਣ ਪਾਉਂਦੇ। ਉਹਨਾਂ ਵੈਣਾਂ ਦਾ ਕੀ ਕਰੀਏ ਜਿੰਨਾ ਵੈਣਾਂ ਦੇ ਸੁਣਾਈ ਨਹੀਂ ਦੇਣੇ ਹੈਗੇ, ਕਿਉਂਕਿ ਤੁਸੀਂ ਆਪਣੇ ਹੱਥੋਂ ਮੌਕਾ ਖਿਜਾ ਦਿੱਤਾ। ਟਾਈਮ ਸਰਕਾਰ ਇੰਨਾ ਲੈ ਗਈ, ਇੱਕ ਇੱਕ ਤੋੜਨੇ ਸ਼ੁਰੂ ਕਰਤੇ। ਸਰਕਾਰ ਨੇ ਵੀ ਪੂਰਾ ਜ਼ਬਰ ਕੀਤਾ। ਇੱਕ ਕੌਂਸਲਰ ਨਹੀਂ ਮੰਨਦੀ, ਉਹਦੇ ਘਰ ਜਾ ਕੇ ਦੁੱਧ ਦੇ ਸੈਂਪਲ ਭਰਨ ਚੱਲ ਗਏ ਹੈਗੇ ਨਾ। ਸਰਕਾਰ ਨੇ ਵੀ ਪੂਰੀ ਗੁੰਡਾਗਰਦੀ ਕੀਤੀ ਆ, ਕਾਂਗਰਸ ਨੇ ਗੁੰਡਾਗਰਦੀ ਕਰਨ ਦਾ ਮੌਕਾ ਦਿੱਤਾ। ਇਸ ਕਰਕੇ ਪਰ ਸਵਾਲ ਇਹ ਆ ਕਿ ਜੇ ਕਾਂਗਰਸ ਦੇ ਵਿੱਚ ਅਣਖ ਆ, ਜੇ ਕਾਂਗਰਸ ਦੇ ਲੀਡਰਾਂ 'ਚ ਅਣਖ ਆ, ਤੇ ਫਿਰ ਸਾਰੇ ਜਗ੍ਹਾ ਇਹਨਾਂ ਨਾਲ ਨਾਤਾ ਤੋੜ ਦੇਣਾ ਚਾਹੀਦਾ। ਤੁਹਾਡੇ ਜਦ ਉਹਨੇ ਲੀਡਰ ਨੂੰ ਹੀ ਕਹਿ ਦਿੱਤਾ, ਜਿਹਨੂੰ ਤੁਸੀਂ ਇਹ ਸੋਚ ਕੇ ਬੈਠੇ ਕਿ ਕਦੀ ਨਾ ਕਦੀ ਜੀ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਬਣੂਗਾ, ਤਿੰਨ ਟਰਮਾਂ ਤੋਂ ਤਾਂ ਪ੍ਰਾਈਮ ਮਿਨਿਸਟਰ ਬਣਿਆ ਨਹੀਂ, ਚੌਥੀ ਅਜੇ ਪਤਾ ਨਹੀਂ ਵੀਹ ਸੌ ਉਨੱਤੀ ਕਦੋਂ ਆਉਣੀ ਆ, ਉਦੋਂ ਦੀ ਗੱਲ ਆ। ਪਰ ਉਸ ਬੰਦੇ ਨੂੰ ਜਿਹਦੇ ਵਾਸਤੇ ਤੁਸੀਂ ਜ਼ੋਰ ਲਾ ਰਹੇ ਹੋ, ਉਹਨੂੰ ਬੇਈਮਾਨ ਸ਼ਰੇਆਮ ਦਿੱਲੀ ਦੇ ਵਿੱਚ ਪੋਸਟਰ ਰਿਲੀਜ਼ ਕੀਤੇ ਆਮ ਆਦਮੀ ਪਾਰਟੀ ਨੇ, ਤੇ ਤੁਸੀਂ ਫਿਰ ਵੀ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਸਹੀ ਹੈ, ਪਰ ਇਹਨਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਆ ਉਹ ਵੇਖਣ ਵਾਲੀ ਗੱਲ ਆ।
ਇਹਨਾਂ ਨੂੰ ਭਾਸ਼ਣ ਵੀ ਨਹੀਂ ਭੁੱਲਿਆ ਹੋਣਾ ਜਦੋਂ ਕੇਜਰੀਵਾਲ ਅੰਦਰ ਸੀ ਤੇ ਇਕੱਠ ਵਿੱਚ ਇਕੱਠਾ ਇੰਡੀਆ ਗੱਠਜੋੜ ਦਾ ਦਿੱਲੀ ਦੇ ਵਿੱਚ ਇੱਕ ਵੱਡਾ ਸਮਾਗਮ ਹੋਇਆ। ਸੁਨੀਤਾ ਕੇਜਰੀਵਾਲ, ਸੋਨੀਆ ਗਾਂਧੀ, ਰਾਹੁਲ ਗਾਂਧੀ, ਮੁੱਖ ਮੰਤਰੀ ਭਗਵੰਤ ਮਾਨ, ਇਹ ਸਾਰੇ ਵੱਡੇ ਚਿਹਰੇ ਬੈਠੇ ਸੀ ਉੱਥੇ ਸਟੇਜ ਤੇ। ਤੇ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੇ ਹੋਰ ਦਿੱਲੀ ਦੇ ਵੱਡੇ ਲੀਡਰਾਂ ਦਾ ਸੋਨੀਆ ਗਾਂਧੀ ਵੱਲ ਹੱਥ ਕਰਕੇ ਕਹਿਣਾ ਸੀ ਕਿ ਦੇਖੋ ਈਡੀ ਨੇ, ਸੀਬੀਆਈ ਨੇ, ਇਨਕਮ ਟੈਕਸ ਨੇ ਇਹਨਾਂ ਨੂੰ ਬੜਾ ਤੰਗ ਕੀਤਾ, ਇਸ ਪਰਿਵਾਰ ਨੂੰ ਵਿਚਾਰਿਆਂ ਨੂੰ ਬੜਾ ਤੰਗ ਕੀਤਾ, ਇਹ ਵੀ ਕਹਿੰਦੇ ਹੁੰਦੇ ਸੀ।
ਉਹੀ ਹੈ ਨਾ ਕਿ ਫਿਰ ਉਹ ਦੋਨੇ ਇੱਕੋ ਜਿਹੇ ਨਾ ਵੀ ਤੁਸੀਂ ਵੀ ਚੋ ਅਸੀਂ ਤੁਹਾਨੂੰ ਪਹਿਲਾਂ ਚੋਰ ਕਹਿੰਦੇ ਰਹੇ, ਫਿਰ ਬੀਜੇਪੀ ਵਾਲਿਆਂ ਨੇ ਸਾਨੂੰ ਵੀ ਚੋਰ ਸਾਬਤ ਕਰ ਦਿੱਤਾ, ਫਿਰ ਚੋਰ ਮਾਸੀਆਂ ਦੇ ਮੁੰਡੇ ਚੋਰ ਹੀ ਹੁੰਦੇ, ਉਹ ਹਿਸਾਬ ਇਹਨਾਂ ਦੋਨਾਂ ਦਾ ਨਾ। ਪਰ ਸਵਾਲ ਹੈ ਕਿ ਉਹ ਪੋਲਿਟਿਕਸ ਸੀ ਨਾ, ਪਰ ਹੁਣ ਜਦ ਤੁਸੀਂ ਅੱਡ ਹੋ ਗਏ ਨਾ, ਇੱਥੇ ਧੱਕੇਸ਼ਾਹੀ ਆ, ਉੱਥੇ ਤੁਹਾਡਾ ਗੱਠਜੋੜ, ਉਹ ਕੀ ਫਾਇਦਾ ਹੈਗਾ ਨਾ। ਹੁਣ ਇਸ ਕਰਕੇ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਕਮਜ਼ੋਰ ਹੋ ਚੁੱਕੀ ਆ। ਜਦ ਪਾਰਟੀਆਂ ਨੈਸ਼ਨਲ ਲੈਵਲ ਤੇ ਕਮਜ਼ੋਰ ਹੋ ਜਾਣ, ਕਾਂਗਰਸ ਪਾਰਟੀ ਦੇ ਵਿੱਚ ਧੜੇ ਹੀ ਕਿੰਨੇ ਨੇ? ਇੱਕ ਜੀ ਤੇਈ ਧੜਾ ਸੀ, ਇੱਕ ਸੋਨੀਆ ਗਾਂਧੀ ਦਾ ਧੜਾ, ਇੱਕ ਰਾਹੁਲ ਗਾਂਧੀ ਦਾ ਧੜਾ, ਇੱਕ ਪ੍ਰਿਯੰਕਾ ਗਾਂਧੀ ਦਾ ਧੜਾ। ਜਦ ਚਾਰ ਚਾਰ ਧੜੇ ਕਾਂਗਰਸ ਪਾਰਟੀ ਦੇ ਵਿੱਚ ਹੋਣ, ਪਰਿਵਾਰ ਦੇ ਵਿੱਚ ਹੀ ਤਿੰਨ ਧੜੇ ਹੋਣ, ਉਹ ਉਹ narendra modi ਸਾਹਿਬ ਤੇ ਅਮਿਤ ਸ਼ਾਹ ਦਾ ਕਿੱਥੋਂ ਮੁਕਾਬਲਾ ਕਰ ਲੈਣਗੇ? ਇਹ ਤੇ ਦੁਬਾਰਾ ਵੀ ਜੰਮ ਕੇ ਨਹੀਂ ਮੁਕਾਬਲਾ ਕਰ ਸਕਦੇ। ਤੁਹਾਡੇ ਪਾਰਟੀ ਦੇ ਵਿੱਚ ਨਹੀਂ, ਟੱਬਰ ਦੇ ਵਿੱਚ ਹੀ ਧੜੇ ਨੇ, ਤੇ ਫਿਰ ਤੁਸੀਂ ਉਹਨਾਂ ਦੇ ਨਾਲ ਕਿਵੇਂ ਮੁਕਾਬਲਾ ਕਰ ਸਕਦੇ ਨਾ? ਤੇ ਇਸ ਕਰਕੇ ਕਾਂਗਰਸ ਪਾਰਟੀ ਦੇ ਹਾਲਾਤ ਬਹੁਤ ਮਾੜੇ ਨੇ ਨੈਸ਼ਨਲ ਲੈਵਲ ਤੇ ਵੀ। ਹਰਿਆਣਾ ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਪੰਜਾਬ ਤੁਹਾਡੇ ਸਾਹਮਣੇ। ਪੰਜਾਬ ਦੇ ਵਿੱਚ ਲੋਕਾਂ ਨੇ ਸੱਤ ਸੀਟਾਂ ਕਾਂਗਰਸ ਨੂੰ ਨਹੀਂ ਦਿੱਤੀਆਂ, ਭਗਵੰਤ ਮਾਨ ਤੇ ਕੇਜਰੀਵਾਲ ਨੂੰ ਸਬਕ ਸਿਖਾਇਆ। ਅੰਮ੍ਰਿਤਸਰ ਲੋਕਾਂ ਨੇ ਕਾਂਗਰਸ ਨੂੰ ਨਹੀਂ ਕਾਉਂਸਲਰ ਦਿੱਤੇ, ਅੱਧੇ ਤੇ ਡਰਦੇ ਨਹੀਂ ਲੜੇ ਹੈਗੇ ਵੀ ਸਰਕਾਰ ਨੇ ਜਿੱਤ ਜਾਣਾ, ਸਾਡੇ ਤੇ ਦਬਾਅ, ਪੁਰਾਣੇ ਪਰਚੇ ਨਾ ਖੋਲ੍ਹ, ਨਵੇਂ ਲੜੇ ਹੈਗੇ ਨੇ, ਠੀਕ ਹੈ, ਉਹ ਵੀ ਲੋਕਾਂ ਨੇ ਸਰਕਾਰ ਨੂੰ ਸਬਕ ਸਿਖਾਇਆ ਹੈਗਾ। ਸਤਾਈ ਦੇ ਵਿੱਚ ਵੀ ਕਾਂਗਰਸ ਹੁਣੇ ਤਿਆਰ ਬੈਠੀ ਹੈ ਕਿ ਸਾਡੀ ਸਰਕਾਰ ਬਣ ਜੂਗੀ। ਹੁਣ ਤੋਂ ਹੀ ਸੁਪਨੇ ਲੈਣ ਲੱਗ ਪਏ ਨੇ ਕਿ ਜੇ ਅੱਜ ਵੋਟਾਂ ਪੈ ਜਾਣ ਸਾਡੀਆਂ ਸੌ ਸੀਟਾਂ ਪੱਕੀਆਂ। ਯਾਰ ਕਮਾਲ ਹੈ, ਜੇ ਸਤਾਈ ਤੇ ਆ ਲੈਂਦੋ, ਪਤਾ ਨਹੀਂ ਉਦੋਂ ਕਿਹੜੇ ਹਾਲਾਤ ਹੋਣੇ ਨੇ, ਕਿਹਦੇ ਰਾਜੇ ਦੀ ਪ੍ਰਜਾ ਹੋਣੀ ਹੈਗੀ ਆ। ਪਰ ਉਹ ਇਹ ਕਾਂਗਰਸੀਆਂ ਦੀ ਪ੍ਰੋਬਲਮ ਇਹ ਜੰਮਦੇ ਹੀ ਨਾ ਮੁੱਖ ਮੰਤਰੀ ਬਣਦੇ ਨੇ, ਐ ਸਰਪੰਚ ਨਹੀਂ ਬਣਨਗੇ, ਪੰਚ ਨਹੀਂ ਬਣਨਗੇ, ਕੌਂਸਲਰ ਨਹੀਂ ਬਣਨਗੇ, ਮੇਅਰ ਨਹੀਂ ਬਣਨਗੇ, ਐਮ ਐਲ ਏ ਨਹੀਂ ਬਣਨਗੇ, ਮੰਤਰੀ, ਮੁੱਖ ਮੰਤਰੀ ਦੀ ਮੇਰੀ ਬਣਦੀ, ਮੇਰੀ ਸੀਨੀਅਰਟੀ ਬਣਦੀ, ਮੈਂ ਤੇ ਪੱਕਾ, ਮੈਂ ਤੇ ਵਫਾਦਾਰ ਹਾਂ। ਪਾਰਟੀ ਪ੍ਰਤੀ ਪ੍ਰਤੀ ਵਫਾਦਾਰ ਨਹੀਂ ਹੈ, ਮੈਂ ਤਾਂ ਗਾਂਧੀ ਗਾਂਧੀਆਂ ਦੇ ਪ੍ਰਤੀ ਵਫਾਦਾਰ। ਜਿਹੜੇ ਲੋਕ ਟੱਬਰਾਂ ਦੇ ਪ੍ਰਤੀ ਵਫਾਦਾਰ ਹੋਣਗੇ ਉਹਨਾਂ ਦਾ ਮੁੱਲ ਕਿੱਥੇ ਪੈਣਾ ਹੈ? ਪਰ ਕਾਂਗਰਸ ਦੇ ਕਹਿ ਸਕਦੇ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਾਲਾਤ ਮਾੜੇ ਹੀ ਆ।